ਅੱਜ ਇਹ ਨੁਕਰੀ ਘੋੜੀ ਫੋਰ ਸੇਲ ਦੀ ਲੈ ਕੇ ਆਏ ਮਿੱਤਰੋ। ਘੋੜੀ ਦੀ ਆਪਾਂ ਤੁਹਾਨੂੰ ਅੱਗੇ ਵੀਡੀਓ ਵਿੱਚ ਸਾਰੀ ਡਿਟੇਲ ਵਗੈਰਾ ਦੱਸਾਂਗੇ ਤੇ ਮੌਕੇ ਤੇ ਇਹ ਗੱਭਣ ਚੈੱਕ ਪਾਸ ਵੀ ਆ। ਤਾਂ ਵੀਡੀਓ ਨੂੰ ਛੇਤੀ ਛੇਤੀ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੇਲ ਵਾਲੇ ਜਾਨਵਰ ਦੀ ਐਦਾਂ ਹੀ ਵੀਡੀਓ ਹੋਰ ਆਉਂਦੀਆਂ ਰਹਿਣਗੀਆਂ। ਬਾਕੀ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਜਿਹੜਾ ਨੰਬਰ ਆ ਮਿੱਤਰੋ ਆਪਣਾ, ਉਹ ਵੀਡੀਓ ਦੇ ਐਂਡ ਵਿੱਚ ਦਿੱਤਾ ਹੁੰਦਾ ਆ, ਉਸ ਨੰਬਰ 'ਤੇ ਤੁਸੀਂ ਆਪਣਾ ਕੰਟੈਕਟ ਕਰ ਸਕਦੇ ਹੋ। ਬਾਕੀ ਇੱਕ ਆਫਰ ਵੀ ਚੱਲ ਰਿਹਾ ਮਿੱਤਰੋ, ਜਿਹੜੇ ਸੱਜਣ ਮਿੱਤਰਾਂ ਨੇ ਐਡ ਕਰਵਾਉਣੀ ਹੋਵੇ, ਜਿਹੜੇ ਸੱਜਣ ਮਿੱਤਰ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਕਰਕੇ ਆਪਾਂ ਨੂੰ ਸਕਰੀਨਸ਼ਾਟ ਸੈਂਡ ਕਰਨਗੇ, ਉਹ ਸੱਜਣ ਮਿੱਤਰਾਂ ਦੀ ਆਪਾਂ ਵੀਡੀਓ ਬਿਲਕੁਲ ਫ੍ਰੀ ਦੇ ਵਿੱਚ ਕਰ ਦਾਂਗੇ। ਇਹ ਆਫਰ ਮਿੱਤਰੋ ਬਿਲਕੁਲ ਥੋੜੇ ਦਿਨਾਂ ਵਾਸਤੇ ਅਵੇਲੇਬਲ ਆ, ਤਾਂ ਜੇ ਕਿਸੇ ਨੇ ਵੀ ਕਰਵਾਉਣੀ ਹੋਵੇ ਤਾਂ ਛੇਤੀ ਛੇਤੀ ਮੌਕੇ ਦਾ ਫਾਇਦਾ ਚੱਕ ਲਓ। ਇਹ ਨੁਕਰੀ ਘੋੜੀ ਮਿੱਤਰੋ ਬਹੁਤ ਚੰਗੀ ਬਲੱਡ ਲਾਈਨ ਦੀ ਆ ਤੇ ਬਹੁਤ ਚੰਗੇ ਬਲੱਡ ਲਾਈਨ ਦੇ ਘੋੜੇ ਤੋਂ ਹੀ ਮੇਟ ਕਰਵਾਈ ਹੋਈ ਆ। ਅੱਗੇ ਆਪਾਂ ਤੁਹਾਨੂੰ ਸਾਰੀ ਡਿਟੇਲ ਵਗੈਰਾ ਦਵਾਂਗੇ। ਬਾਕੀ ਘੋੜੀ ਦਾ ਕੱਦ ਕਾਠ ਵੀ ਬਹੁਤ ਚੰਗਾ, ਤੁਸੀਂ ਦੇਖ ਹੀ ਸਕਦੇ ਹੋ। 5 ਸਾਲ ਘੋੜੀ ਦੀ ਉਮਰ ਹੈ ਮਿੱਤਰੋ, 63 ਇੰਚ ਹਾਈਟ ਕਰ ਚੁੱਕੀ ਹੈ, ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ ਆ, ਸਵਾਰੀ ਵਗੈਰਾ ਦੀ ਵੀ ਪਾਸ ਆ ਗਈ। ਨੂਰਾ ਬਾਕਰਪੁਰ ਵਾਲਾ ਐਸ ਦਾ ਪਿਓ ਆ। ਮੌਕੇ ਤੇ 4 ਮਹੀਨੇ ਦੀ ਗੱਭਣ ਚੈੱਕ ਪਾਸ ਹੋ ਚੁੱਕੀ ਹੈ ਘੱਲਾਂ ਵਾਲੇ ਚੇਤਕ ਤੋਂ। ਬਾਕੀ ਤੁਸੀਂ ਫੇਸ ਕੁਆਲਿਟੀ ਵਗੈਰਾ ਚੈੱਕ ਕਰ ਹੀ ਸਕਦੇ ਹੋ ਘੋੜੀ ਦੀ, ਚਾਲ ਵਗੈਰਾ ਵੀ ਦੇਖ ਲਓ, ਬਹੁਤ ਸੋਹਣਾ ਤੁਰਦੀ ਆ ਤੇ ਫੇਸ ਕੁਆਲਿਟੀ ਵਗੈਰਾ ਵੀ ਘੋੜੀ 'ਚ ਬਹੁਤ ਸੋਹਣੀ ਆ। ਸਪੌਟ ਵਗੈਰਾ ਵੀ ਮਿੱਤਰੋ ਬਹੁਤ ਘੱਟ ਆ, ਗਿਣਵਾਂ ਚੁਣਵਾਂ ਕੋਈ ਸਪੌਟ ਤੁਹਾਨੂੰ ਦਿਖੂਗਾ, ਫੋਟੋ ਵੀਡੀਓ 'ਚ ਤਾਂ ਕੋਈ ਸਪੌਟ ਵਗੈਰਾ ਵੀ ਨਹੀਂ ਦਿਖਦਾ। ਇਸ ਦੇ ਰੇਟ ਵਗੈਰਾ ਦੀ ਗੱਲ ਮਾਲਕ ਵੀਰ ਫੋਨ ਤੇ ਕਰਨਗੇ। ਇਹ ਘੋੜੀ ਮਿੱਤਰੋ ਇਸ ਟਾਈਮ ਪੰਜਾਬ ਸਟੱਡ ਫਾਰਮ ਵਾਲੇ ਵੀਰਾਂ ਕੋਲ ਖੜੀ ਹੈਗੀ। ਮਾਲਕ ਵੀਰਾਂ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਬਾਕੀ ਮਾਲਕ ਵੀਰਾਂ ਕੋਲ ਮਿੱਤਰੋ ਖੁਦ ਦਾ ਸਟਾਲੀਅਨ ਵੀ ਆ, ਬਾਦਸ਼ਾਹ ਘੋੜਾ। ਬਾਦਸ਼ਾਹ ਮਿੱਤਰੋ ਚਾਰ ਵਾਰ ਦਾ ਚੈਂਪੀਅਨ ਰਹਿ ਚੁੱਕਿਆ ਤੇ 67 68 ਇੰਚ ਇਸ ਦੀ ਹਾਈਟ ਹੈਗੀ। ਬਿਲਕੁਲ ਸਪੌਟਲੈਸ ਘੋੜਾ ਆ ਤੇ ਆਪਦੇ ਹੁਣ ਤੱਕ ਜਿੰਨੇ ਵੀ ਰਿਜ਼ਲਟ ਆਏ ਆ, ਉਹ ਵੀ ਬਿਲਕੁਲ ਸਪੌਟਲੈਸ ਦਿੱਤੇ ਆ ਉਸਨੇ। ਬਾਦਸ਼ਾਹ ਦੀ ਵੀਡੀਓ ਮਿੱਤਰੋ ਤੁਹਾਨੂੰ ਆਪਣੇ ਚੈਨਲ ਤੇ ਮਿਲ ਜੂਗੀ। ਬਿਲਕੁਲ ਸ਼ੁਰੂਆਤੀ ਦਿਨਾਂ ਦੇ ਵਿੱਚ ਆਪਾਂ ਬਾਦਸ਼ਾਹ ਦੀ ਵੀਡੀਓ ਕੀਤੀ ਸੀ। ਬਾਕੀ ਘੋੜੀ ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸਦੇ। ਨੂਰਾ ਬਾਕਰਪੁਰਾ ਐਸ ਦਾ ਬਾਪ ਆ ਮਿੱਤਰੋ, 5 ਸਾਲ ਉਮਰ ਹੈਗੀ, 63 ਇੰਚ ਹਾਈਟ ਆ, ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ ਆ। ਮੌਕੇ ਤੇ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਚੁੱਕੀ ਹੈ, ਘੱਲਾਂ ਵਾਲੇ ਚੇਤਕ ਤੋਂ ਗੱਭਣ ਹੋਈ ਆ। ਬਾਕੀ ਫੇਸ ਕੁਆਲਿਟੀ ਵਗੈਰਾ ਵਾਸਤੇ ਆਪਾਂ ਨੂੰ ਦੱਸਣ ਦੀ ਕੋਈ ਲੋੜ ਨਹੀਂ ਮਿੱਤਰੋ, ਉਹ ਤੁਹਾਡੇ ਸਾਹਮਣੇ ਹੈਗੀ, ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਚੰਗੀ ਫੇਸ ਕੁਆਲਿਟੀ ਵਗੈਰਾ ਆ। ਬਾਕੀ ਸਪੌਟ ਵਗੈਰਾ ਤਾਂ ਮਿੱਤਰੋ ਘੋੜੀ ਤੇ ਕੋਈ ਦੀਂਦਾ ਹੀ ਨਹੀਂ, ਫੋਟੋ ਵੀਡੀਓ 'ਚ ਤੁਸੀਂ ਦੇਖ ਹੀ ਸਕਦੇ ਹੋ। ਜੇ ਕਿਸੇ ਨੇ ਘੋੜੀ ਖਰੀਦਣੀ ਹੋਵੇ ਜਾਂ ਘੋੜੀ ਵਾਸਤੇ ਕੋਈ ਡਿਟੇਲ ਲੈਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਪੰਜਾਬ ਸਟੱਡ ਫਾਰਮ ਵਾਲੇ ਵੀਰਾਂ ਕੋਲ ਇਹ ਘੋੜੀ ਖੜੀ ਹੈ, ਜਿਨ੍ਹਾਂ ਕੋਲ ਮਿੱਤਰੋ ਚਾਰ ਵਾਰ ਦਾ ਚੈਂਪੀਅਨ ਬਾਦਸ਼ਾਹ ਘੋੜਾ ਵੀ ਆ। ਬਾਕੀ ਵੀਡੀਓ ਸਾਰੇ ਦੇਖਣ ਲਈ ਧੰਨਵਾਦ ਮਿੱਤਰੋ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਇੱਦਾਂ ਹੀ ਸੇਲ ਵਾਲੇ ਜਾਨਵਰਾਂ ਦੀਆਂ ਹੋਰ ਵੀਡੀਓ ਆਉਂਦੀਆਂ ਰਹਿਣਗੀਆਂ।
ਬਾਕੀ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਜਾਨਵਰ ਦੀ ਐਡ ਕਰਵਾਉਣੀ ਹੋਵੇ, ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਜਿਹੜਾ ਸੱਜਣ ਮਿੱਤਰ ਆਪਣਾ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਤਿੰਨੇ ਚੀਜ਼ਾਂ ਨੂੰ ਫੋਲੋ ਕਰਕੇ ਆਪਾਂ ਨੂੰ ਸਕਰੀਨਸ਼ਾਟ ਸੈਂਡ ਕਰੂਗਾ, ਉਹ ਸੱਜਣ ਮਿੱਤਰ ਦੀ ਆਪਾਂ ਵੀਡੀਓ ਬਿਲਕੁਲ ਫ੍ਰੀ ਦੇ ਵਿੱਚ ਕਰ ਦਾਂਗੇ ਮਿੱਤਰੋ। ਇਹ ਆਫਰ ਕੁਝ ਕੁ ਦਿਨਾਂ ਵਾਸਤੇ ਅਵੇਲੇਬਲ ਰਹੂਗਾ ਮਿੱਤਰੋ।